ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਦੀ ਖਬਰ ਬਾਰੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਅੱਜ ਸਵੇਰੇ ਸਵੇਰੇ ਕਿਹੜੀ ਮੰਦਭਾਗੀ ਘਟਨਾ ਵਾਪਰੀ ਹੈ। ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਡਿਉਢੀ ਮੂਹਰੇ ਸੇਵਾ ਨਿਭਾ ਰਹੇ ਸੁਖਬੀਰ ਬਾਦਲ ਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਹ ਹਮਲਾਵਰ ਦਾ ਨਾਮ ਦੱਸਿਆ ਜਾ ਰਿਹਾ ਹੈ ਨਰੈਣ ਸਿੰਘ ਚੌੜਾ, ਜਿਸ ਦੇ ਵੱਲੋਂ ਫਾਇਰ ਕੀਤਾ ਗਿਆ। ਹਾਲਾਂਕਿ ਗਨੀਮਤ ਇਹ ਰਹੀ ਕਿ ਮੌਕੇ ਤੇ ਹੀ ਮੌਜੂਦ ਵਿਅਕਤੀਆਂ ਦੇ ਵੱਲੋਂ ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ, ਤਾਂ ਪੁਲਿਸ ਦੇ ਅਧਿਕਾਰੀ ਵੀ ਜਿਹੜੇ ਮੌਕੇ ਤੇ ਮੌਜੂਦ ਸੀ ਉਹਨਾਂ ਦੇ ਵੱਲੋਂ ਹਮਲਾਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਸਵਾਲ ਨੇ ਇਸ ਹਮਲੇ ਪਿੱਛੇ ਬਹੁਤ ਸਾਰੇ ਖੜੇ ਹੋ ਰਹੇ ਨੇ, ਤਾਂ ਕੀ ਕਾਰਨ ਰਿਹਾ ਕਿ ਕਿਉਂ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ? ਤਾਂ ਇਸ ਸਾਰੇ ਮਾਮਲੇ ਸੰਬੰਧੀ ਮੇਰੇ ਨਾਲ ਫੋਨ ਲਾਈਨ ਤੇ ਮੇਰੇ ਸਹਿਯੋਗੀ ਅਮਰਜੀਤ ਸਿੰਘ ਜੀ ਜਾਣਕਾਰੀ ਦੇਣ ਦੇ ਲਈ ਜੁੜ ਚੁੱਕੇ ਨੇ। ਅਮਰਜੀਤ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮੰਦਭਾਗੀ ਘਟਨਾ ਜਿਹੜੀ ਸ਼੍ਰੀ ਦਰਬਾਰ ਸਾਹਿਬ ਵਿਖੇ ਵਾਪਰੀ ਹੈ?
ਜੀ ਬਿਲਕੁਲ, ਬੜੀ ਮੰਦਭਾਗੀ ਜਿਹੜੀ ਘਟਨਾ ਹੈ ਉਹ ਵਾਪਰੀ ਹੈ, ਕਿਉਂਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ, ਬਲਕਿ ਪੰਜਾਬ ਚੋਂ ਨਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਸੰਗਤ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਆਉਂਦੀ ਹੈ।
ਹੂੰ
ਪਰ ਜਦੋਂ ਹੀ ਗੱਲ ਕੀਤੀ ਜਾਵੇ, ਬੀਤੇ ਦਿਨ ਹੀ ਸਿੰਘ ਸਾਹਿਬਾਨਾਂ ਵੱਲੋਂ ਅਹ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਸੁਣਾਈ ਗਈ ਹੈ, ਤਾਂ ਜਿਸ ਦੇ ਸਬੰਧ ਦੇ ਵਿੱਚ ਦੂਜੇ ਦਿਨ ਜਿਹੜੀ ਸੇਵਾ ਉਹ ਨਿਭਾ ਰਹੇ ਸਨ।
ਹੂੰ
ਬਿਲਕੁਲ ਸੱਚਖੰਡ ਦੇ ਯਾਨੀ ਕਿ ਹਰਿਮੰਦਰ ਸਾਹਿਬ ਦੇ ਬਿਲਕੁਲ ਡਿਉਢੀ ਦੇ ਬਾਹਰ ਦੂਜੇ ਦਿਨ ਉਹ ਚੋਲਾ ਪਾ ਕੇ, ਸੇਵਾਦਾਰਾਂ ਦਾ ਚੋਲਾ ਪਾ ਕੇ, ਹੱਥ ਦੇ ਵਿੱਚ ਫੜ ਕੇ ਬਰਛਾ, ਜਿਸ ਤਰ੍ਹਾਂ ਹੀ ਸੇਵਾਦਾਰ ਸੇਵਾ ਨਿਭਾਉਂਦੇ ਨੇ ਤਾਂ ਉਸੇ ਤਰ੍ਹਾਂ ਜਿਹੜਾ ਉਹ ਸੇਵਾ ਉਹ ਲਗਾਤਾਰ ਦੂਜੇ ਦਿਨ ਨਿਭਾ ਰਹੇ ਸਨ।
ਜੀ।
ਤਕਰੀਬਨ ਜੋ ਸਿੰਘ ਸਾਹਿਬਾਨਾਂ ਵੱਲੋਂ ਉਹਨਾਂ ਨੂੰ ਸੇਵਾ ਲਗਾਈ ਗਈ ਸੀ, ਉਹ ਆਪਣੀ ਸੇਵਾ ਜਿਹੜੀ ਹੈ ਸ਼ੁਰੂ ਕਰ ਰਹੇ ਸਨ, ਯਾਨੀ ਕਿ ਅੱਧੇ ਘੰਟੇ ਦਾ ਸਮਾਂ ਜਿਹੜਾ ਬੀਤਿਆ ਸੀ ਸੇਵਾ ਦਾ, ਤਾਂ ਉਸ ਤੋਂ ਬਾਅਦ ਇੱਕ ਸ਼ਖਸ ਆਉਂਦਾ ਜਿਸ ਦਾ ਨਾਮ ਦੱਸਿਆ ਜਾਂਦਾ ਹੈ ਨਰਾਇਣ ਸਿੰਘ ਜੋੜਾ।
ਹੂੰ ਹੂੰ
ਦਰਸ਼ਕਾਂ ਨੂੰ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਜਿਹੜਾ ਨਰਾਇਣ ਸਿੰਘ ਚੌੜਾ ਇਹ ਹੈ ਕੌਣ ਹੈ, ਇਹਦਾ ਪਿਛੋਕੜ ਕੀ ਹੈ, ਕੀ ਇਹਨੇ ਆਖਰਕਾਰ ਅਜਿਹੀ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ, ਕੋਸ਼ਿਸ਼ ਕਿਉਂ ਕੀਤੀ ਹੈ?
ਹੂੰ ਜੀ। ਹੂੰ
ਕਿਉਂਕਿ ਲੋਕ ਇਹ ਸੋਚ ਰਹੇ ਵੀ ਚਲੋ ਗੋਲੀ ਤਾਂ ਮਾਰਤੀ, ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਜਿਹੜੀ ਅਜੇ ਤੱਕ ਗੋਲੀ ਜਿਹੜੀ ਆ ਉਹ ਬਿਲਕੁਲ ਸੁਖਬੀਰ ਸਿੰਘ ਬਾਦਲ ਦੇ ਤਾਂ ਨਹੀਂ ਲੱਗੀ, ਪਰ ਉਹ ਸਾਹਮਣੇ ਜਿਹੜੀ ਆ ਉਹ ਉੱਪਰ ਹਵਾਈ ਫਾਇਰ ਹੋ ਗਿਆ। ਜਾਣੀ ਕਿ ਇਹ ਹੁਣ ਇਹ ਦਰਸ਼ਕਾਂ ਨੂੰ ਦੱਸਦੀ ਹੈ ਕਿ ਜਿਹੜਾ ਨਰਾਇਣ ਸਿੰਘ ਚੌੜਾ ਇਹ ਹੈ ਕੌਣ ਹੈ।
ਜੀ।
ਇਹ ਨਰਾਇਣ ਸਿੰਘ ਚੌੜਾ ਜਿਹਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਗਈ ਸੀ, ਉਸ ਤੋਂ ਬਾਅਦ ਜਿਹੜੀ ਹੈ ਉਹਦੇ ਜਿਹੜਾ ਕਰਮੀ ਨੇ ਉਹਨਾਂ ਨੂੰ ਦਬੋਚਿਆ ਗਿਆ, ਤਾਂ ਜਿਹੜੀ ਉਹ ਹਵਾਈ ਹਵਾਈ ਫਾਇਰ ਹੈ ਜੋ ਉੱਪਰ ਨੂੰ ਹੋ ਗਿਆ, ਯਾਨੀ ਕਿ ਆਪਾਂ ਕਹਿ ਸਕਦੇ ਜਿਹੜਾ ਬਚਾਅ ਹੋ ਗਿਆ ਤੇ ਜਿਹੜੀ ਗੋਲੀ ਆ ਉਹ ਸੁਖਬੀਰ ਸਿੰਘ ਬਾਦਲ ਦੇ ਨਹੀਂ ਵੱਜੀ।
ਹੂੰ ਹੂੰ ਜੀ।
ਹੁਣ ਇਹ ਦੱਸ ਦਈਏ ਕਿ ਨਰਾਇਣ ਸਿੰਘ ਚੌੜਾ ਦਾ ਪਿਛੋਕੜ ਕੀ ਹੈ, ਕਿੱਥੇ ਰਹਿਣ ਵਾਲਾ ਹੈ ਤੇ ਉਸਨੇ ਗੋਲੀ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ ਹੈ।
ਜੀ।
ਜਿਹੜਾ ਨਰਾਇਣ ਸਿੰਘ ਚੌੜਾ ਇਹ ਖਾਲਿਸਤਾਨ ਗਤੀਵਿਧੀਆਂ ਦੇ ਵਿੱਚ ਜਿਹੜਾ ਇਹ ਨਾਮ ਜਾਂਦਾ, ਯਾਨੀ ਕਿ ਵੱਖ-ਵੱਖ ਮਾਮਲੇ ਜਿਹੜੇ ਖਾਲਿਸਤਾਨ ਦੇ ਨਾਲ ਸੰਬੰਧਿਤ ਨੇ ਉਹਦੇ ਵਿੱਚ ਜਿਹੜਾ ਆਪਾਂ ਕਹਿ ਦਿੰਦਾ ਦਾਖਲ ਹੋਇਆ ਪਿਆ, ਇਹ ਕੰਮ ਕਰਦਾ ਹੈ, ਦਲ ਦਲ ਖਾਲਸਾ ਦੇ ਨਾਲ ਜੁੜਿਆ ਹੋਇਆ ਡੇਰਾ ਬਾਬਾ ਨਾਨਕ, ਯਾਨੀ ਕਿ ਜਿੱਥੇ ਕਿ ਕਿਹਾ ਜਾ ਰਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਐਮਪੀ ਨੇ ਨਾ, ਉਸ ਏਰੀਏ ਦੇ ਵਿੱਚ ਰਹਿਣ ਵਾਲਾ ਹੈ, ਕਾਂਗਰਸ ਦੇ ਨਾਲ ਸੰਬੰਧ ਰੱਖਦਾ ਹੈ।
ਜੀ। ਹੂੰ ਜੀ। ਤਾਂ ਕੁਝ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਦਾ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਕੋਈ ਸੰਪਰਕ ਹੋ ਸਕਦਾ ਹੈ।
ਸੋ ਬਿਲ ਬਿਲਕੁਲ ਬਿਲਕੁਲ ਸਵਾਲ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ, ਕਿਉਂਕਿ ਜਿਹੜੇ ਅਕਾਲੀ ਦਲ ਦੇ ਲੀਡਰ ਸਾਹਿਬਾਨ ਨੇ ਉਹ ਸਵਾਲ ਚੁੱਕ ਰਹੇ ਨੇ ਕਿ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਦੀ ਜਿਹੜੀ ਜਾਂਚ ਹੈ ਉਹ ਹੋਣੀ ਚਾਹੀਦੀ ਹੈ। ਜਾਂਚ ਕਿਉਂ ਹੋਣੀ ਚਾਹੀਦੀ ਹੈ?
ਹੂੰ
ਕਿਉਂਕਿ ਡੇਰਾ ਬਾਬਾ ਨਾਨਕ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਹਲਕਾ, ਉੱਥੋਂ ਦੇ ਐਮਪੀ ਸਾਹਿਬਾਨ ਨੇ, ਤੇ ਦੂਜਾ ਜਿਹੜਾ ਉਹਨਾਂ ਦਾ ਪਰਿਵਾਰ ਹੈ, ਤਾਂ ਉਹ ਉਸ ਸਮੇਂ ਜਿਹੜਾ ਆਪਾਂ ਕਹਿ ਸਕਦੇ ਹਾਂ ਮੌਜੂਦਾ ਜਿਹੜਾ ਉਹ ਜੋ ਜਾਣਕਾਰੀ ਸਾਨੂੰ ਮਿਲ ਰਹੀ ਹੈ ਕਿ ਉੱਥੇ ਜਿਹੜਾ ਉਹ ਕੋਈ ਨੁਮਾਇੰਦੇ ਦੇ ਪਾਰਟੀ ਦੇ ਨਾਲ ਜੁੜਿਆ ਹੋਇਆ, ਕੁਛ ਉਹਨੂੰ ਅਹੁਦਾ ਉਹ ਮਿਲਿਆ ਹੋਇਆ, ਕਿਹੜਾ ਅਹੁਦਾ ਮਿਲਿਆ ਹੋਇਆ ਉਹ ਵੀ ਅਸੀਂ ਤੁਹਾਨੂੰ ਜਿਹੜਾ ਜਾਣਕਾਰੀ ਸਾਂਝੀ ਕਰ ਦਾਂਗੇ ਥੋੜੀ ਦੇਰ ਤੱਕ।
ਹੂੰ ਹੂੰ ਜੀ
ਤੇ ਇਸ ਕਰਕੇ ਜਿਹੜਾ ਜਾਣਕਾਰੀ ਆਈ ਹੈ ਕਿ ਜਿਹੜਾ ਉਹਦਾ ਸੰਬੰਧ ਆ ਉਹ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਜੁੜਿਆ ਹੋਇਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹ ਗੱਲ ਕਹੀ ਹੈ ਕਿ ਵੀ ਇਸਦੀ ਜਿਹੜੀ ਜਾਂਚ ਆ ਉਹ ਸੁਖਜਿੰਦਰ ਸਿੰਘ ਰੰਧਾਵਾ ਤੋਂ ਵੀ ਪੁੱਛਗਿੱਛ ਹੋਣੀ ਚਾਹੀਦੀ ਹੈ, ਵੀ ਜਿਹੜੀ ਗੋਲੀ ਆ ਉਹ ਕਿਉਂ ਚਲਾਈ ਗਈ ਹੈ, ਵੀ ਇਹਦਾ ਪਿਛੋਕੜ ਕੀ ਹੈ, ਵੀ ਇਹਦੇ ਕਹਿਣ ਤੇ ਤਾਂ ਨਹੀਂ ਜਿਹੜੀ ਗੋਲੀ ਚਲਾਈ ਗਈ। ਉਹਨਾਂ ਨੇ ਆਪਣਾ ਜਿਹੜਾ ਖਦਸ਼ਾ ਉਹ ਜ਼ਾਹਿਰ ਕੀਤਾ।
ਹੂੰ ਜੀ।
ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਨਰਾਇਣ ਸਿੰਘ ਚੌੜਾ ਦੀ, ਉਹਨਾਂ ਤੇ ਕਿਹੜੇ ਕਿਹੜੇ ਮਾਮਲੇ ਦਰਜ ਨੇ ਤੇ ਕਿਹੜਾ ਕਿਹੜਾ ਜਿਹੜਾ ਉਹਨਾਂ ਵੱਲੋਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ।
ਬਿਲਕੁਲ।
ਦੋ ਹਜ਼ਾਰ ਦਸ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਇਹਨਾਂ ਨੂੰ ਜਿਹੜਾ ਵੱਖ-ਵੱਖ ਕੇਸਾਂ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ।
ਹੂੰ
ਦੋ ਹਜ਼ਾਰ ਤੇਰਾਂ ਦੇ ਵਿੱਚ ਪੁਲਿਸ ਅੰਮ੍ਰਿਤਸਰ ਦੇ ਵਿੱਚ ਜਿਹੜਾ ਇੱਕ ਵਾਕਿਆ ਹੋਇਆ ਸੀ, ਉਹਦੇ ਵਿੱਚ ਵੀ ਜਿਹੜਾ ਇਹਦਾ ਨਾਮ ਆ ਉਹ ਦਰਜ ਹੈ।
ਹੂੰ
ਤੇ ਤੁਹਾਨੂੰ ਇੱਕ ਹੋਰ ਦੱਸ ਦਈਏ, ਸਿੰਚਾਈ ਵਿਭਾਗ ਜਿਹੜਾ ਹੈਗਾ ਅੰਮ੍ਰਿਤਸਰ ਦੇ ਵਿੱਚ, ਤਾਂ ਉਹਨਾਂ ਦੇ ਬਿਲਕੁਲ ਬਾਹਰ ਬੰਬ ਧਮਾਕੇ ਦੀ ਜਿਹੜੀ ਹੈ ਵਾਰਦਾਤ ਹੋਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਹਦੇ ਵਿੱਚ ਜਿਹੜਾ ਇਹਦਾ ਨਾਮ ਹੈ ਉਹ ਪਾਇਆ ਹੋਇਆ ਹੈ।
ਜੀ, ਹੂੰ
ਜਾਣੀ ਕਿ ਆਪਾਂ ਕਹਿ ਸਕਦਾ ਇੱਕ ਹੋਰ ਜਿਹੜਾ ਕਹਿ ਸਕਦਾ ਅੰਮ੍ਰਿਤਸਰ ਦੇ ਵਿੱਚ ਰੇਲਵੇ ਸਟੇਸ਼ਨ ਦੇ ਕੋਲ ਅੱਠ ਮਈ ਦੋ ਹਜ਼ਾਰ ਦਸ ਦੇ ਵਿੱਚ ਜਿਹੜਾ ਇੱਕ ਵਾਕਿਆ ਹੋਇਆ ਸੀ, ਯਾਨੀ ਕਿ ਇਦਾਂ ਜਿਹੜਾ ਬੰਬ ਦੀ ਜਿਹੜੀ ਅਫਵਾਹ ਉੱਡ ਸੀ ਜਾਂ ਧਮਕੀ ਮਿਲੀ ਸੀ ਜਾਂ ਉਡਾਨ ਦੀ ਦਾ ਇੱਦਾਂ ਦਾ ਮਾਮਲਾ ਸਾਹਮਣੇ ਆਇਆ ਸੀ, ਤਾਂ ਉਹਦੇ ਵਿੱਚ ਵੀ ਜਿਹੜਾ ਇਸ ਨੂੰ ਜਿਹੜਾ ਨਾਮਜ਼ਦ ਕੀਤਾ ਹੋਇਆ।
ਹੂੰ ਹੂੰ
ਪਰ ਹੁਣ ਸਵਾਲ ਇਹ ਨੇ ਕਿ ਜਿਹੜਾ ਉਹ ਸ਼ਖਸ ਹੈ ਨਰਾਇਣ ਸਿੰਘ ਜੋੜਾ, ਬੇਸ਼ੱਕ ਕਾਸਟ ਸੋਚ ਤੋਂ ਲੋਕ ਨਰਾਇਣ ਸਿੰਘ ਜੋੜਾ ਜੋੜਾ ਨਹੀਂ ਹੈ ਚੋੜਾ, ਇਹਦੀ ਕਾਸਟ ਜਿਹੜੀ ਆਪਾਂ ਚੋੜਾ ਹੈ, ਕਿਉਂਕਿ ਨਰਾਇਣ ਸਿੰਘ ਜੋੜਾ ਤਾਂ ਕਾਸਟ ਸੁਣੀ ਆਪਾਂ, ਚੋੜਾ ਵੀ ਇੱਕ ਕਾਸਟ ਹੁੰਦੀ ਹੈ, ਇਸ ਕਾਸਟ ਨਾਲ ਜੁੜਿਆ ਹੋਇਆ ਹੈ।
ਜੀ, ਹੂੰ ਜਾਣੀ ਕਿ ਕਹਿ ਸਕਦੇ ਹਾਂ ਕਿ ਨਰੈਣ ਸਿੰਘ ਚੌੜਾ ਇੱਕ ਮਾਸਟਰਮਾਈਂਡ ਹੈ, ਜਿਸ ਦੇ ਵੱਲੋਂ ਅੱਜ ਇੱਕ ਹੋਰ ਹਮਲੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਜੀ ਬਿਲਕੁਲ ਬਿਲਕੁਲ, ਇਸ ਵੱਲੋਂ ਜਿਹੜਾ ਇਲਜ਼ਾਮ ਦਿੱਤਾ ਗਿਆ। ਤੇ ਉਸ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜੀ ਹੈ ਫੋਰਸ ਹੈ ਹੋਰ ਵਧਾ ਦਿੱਤੀ ਗਈ ਹੈ, ਜੋ ਹੁਣ ਜਿਹੜੀ ਸਾਡੇ ਕੋਲ ਸਥਿਤੀ ਆਈ ਹੈ।
ਹੂੰ
ਤਾਂ ਪੁਲਿਸ ਪ੍ਰਸ਼ਾਸਨ ਅਧਿਕਾਰੀਆਂ ਨੇ ਵੀ ਜਿਹੜਾ ਹੈ ਜਾਣਕਾਰੀ ਦਿੰਦੇ ਹੋਏ ਇਹ ਗੱਲ ਕਹੀ ਹੈ ਕਿ ਜਿਹੜੇ ਉੱਥੇ ਦੇ ਸੀਪੀ ਨੇ ਜਾਂ ਪੁਲਿਸ ਅਧਿਕਾਰੀ ਸਾਹਿਬਾਨ ਨੇ, ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜੀ ਇਨਪੁਟ ਹੈ ਉਹ ਪਹਿਲਾਂ ਮਿਲ ਚੁੱਕੀ ਸੀ।
ਹੂੰ ਹੂੰ
ਕਿਸ ਤਰ੍ਹਾਂ ਇਨਪੁਟ ਮਿਲੀ, ਇਹ ਸਵਾਲ ਇਹ ਹੈ ਕਿ ਜਦੋਂ ਇਹਨਾਂ ਨੂੰ ਇਨਪੁਟ ਕੀ ਇੱਕ ਦਿਨ ਪਹਿਲਾਂ ਜਿਹੜਾ ਇਹ ਸ਼ਖਸ ਹੈ ਨਾਰਾਇਣ ਸਿੰਘ ਚੌੜਾ, ਇਹ ਪਹਿਲਾਂ ਉੱਥੇ ਰੈਕੀ ਕਰਕੇ ਗਿਆ ਹੈ, ਜੋ ਉਹਨਾਂ ਨੇ ਜਾਣਕਾਰੀ ਦਿੱਤੀ ਹੈ।
ਹੂੰ ਹੂੰ ਜਾਣੀ ਕਿ ਪਹਿਲਾਂ ਹੀ ਉਹਨਾਂ ਨੇ ਘਟਨਾ ਸੰਬੰਧੀ ਸਾਰਾ ਕੁਝ ਪਤਾ ਲਗਾ ਲਿਆ ਸੀ, ਰੇਕੀ ਕੀਤੀ ਗਈ ਸੀ ਨਰੈਣ ਸਿੰਘ ਚੌੜਾ ਦੇ ਵੱਲੋਂ।
ਜੀ ਜੀ ਬਿਲਕੁਲ, ਇੱਕ ਦਿਨ ਪਹਿਲਾਂ ਜਿਹੜੀ ਹੈ ਰੈਕੀ ਕੀਤੀ ਗਈ ਸੀ। ਰੈਕੀ ਤੋਂ ਬਾਅਦ ਤੁਸੀਂ ਉਹ ਤਸਵੀਰ ਦੇਖ ਰਹੇ ਹੋ ਜਿਹੜੀ ਸਾਡੇ ਸਕਰੀਨ ਦੇ ਉੱਪਰ ਚੱਲ ਰਹੀ ਹੈ। ਇੱਕ ਦਿਨ ਪਹਿਲਾਂ ਦੀ ਜਿਹੜੀ ਹੈ ਉਹ ਜਾਣਕਾਰੀ ਜਿਹੜੀ ਪੁਲਿਸ ਆ ਉਹ ਦੇ ਰਹੀ ਹੈ। ਉਸ ਤੋਂ ਬਾਅਦ ਯਾਨੀ ਕਿ ਅਗਲੇ ਦਿਨ, ਯਾਨੀ ਕਿ ਅੱਜ ਸਵੇਰ ਦਾ ਜਦੋਂ ਦਿਨ ਸੁਖਬੀਰ ਸਿੰਘ ਬਾਦਲ ਜਿਹੜੇ ਸੇਵਾ ਉੱਥੇ ਨਿਭਾ ਰਹੇ ਸੀ, ਤਾਂ ਉਹ ਇਸ ਸ਼ਖਸ ਨੇ ਪਹਿਲਾਂ ਦਰਬਾਰ ਸਾਹਿਬ ਦੇ ਅੰਦਰ ਜਾ ਕੇ ਨਤਮਸਤਕ ਹੋਇਆ।
ਹੂੰ ਜੀ
ਨਤਮਸਤਕ ਹੋਣ ਤੋਂ ਬਾਅਦ ਜਦੋਂ ਹੀ ਸੰਗਤਾਂ ਬਾਹਰ ਆਉਂਦੀਆਂ ਨੇ ਡੋਡੀ ਦੇ ਬਾਹਰ, ਉੱਥੇ ਜਿਹੜਾ ਹੈ ਪੈਰ ਧੋਣ ਦੇ ਲਈ ਚਰਨ ਜਿਹੜਾ ਉਹ ਬਣਾਇਆ ਵਾ, ਘਾਟ ਬਣਾਇਆ ਵਾ, ਜਿੱਥੇ ਜਿਹੜੇ ਪਾਣੀ ਦੇ ਨਾਲ ਜਿਹੜੇ ਸੰਗਤਾਂ ਨੇ ਉਹ ਪੈਰ ਧੋਂਦੀਆਂ ਨੇ।
ਹੂੰ
ਜਦੋਂ ਹੀ ਸ਼ਖਸ ਬਾਹਰ ਆਇਆ ਤਾਂ ਸੁਖਬੀਰ ਸਿੰਘ ਬਾਦਲ ਆਪਣੇ ਡੱਬ ਦੇ ਵਿੱਚੋਂ, ਜਾਣੀ ਕਿ ਆਪਣੀ ਡੱਬ ਦੇ ਵਿੱਚੋਂ ਪਿਸਟਲ ਕੱਢ ਕੇ ਜਾਂ ਜੋ ਵੀ ਉਹਦੇ ਕੋਲ ਹਥਿਆਰ ਸੀ, ਉਸਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਤੇ ਨਾਲ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਗਨਮੈਨ ਸੀ ਉਸਨੇ ਜਿਹੜਾ ਦਬੋਚਿਆ ਤੇ ਜਿਹੜੇ ਹੋਰ ਵੀ ਆਲੇ ਦੁਆਲੇ ਦੇ ਉਹਨਾਂ ਦੇ ਪੁਲਿਸ ਕਰਮੀ ਖੜੇ ਹੋਏ ਨੇ, ਜਿਹੜਾ ਪੁਲਿਸ ਪਰ ਤੈਨਾਤ ਹੈ, ਤਾਂ ਉਹਨਾਂ ਨੇ ਦਬੋਚ ਲਿਆ।
ਹੂੰ ਹੂੰ ਪਰ ਅਮਰਜੀਤ, ਸਵਾਲ ਇਹ ਹੈ ਕਿ ਆਖਿਰ ਕਿਉਂ ਕੀਤਾ ਗਿਆ?
ਹੁਣ ਸਵਾਲ
ਕੀ ਕੋਈ ਦੁਸ਼ਮਣੀ ਸੀ?
ਸਵਾਲ ਜੀ ਬਿਲਕੁਲ ਬਿਲਕੁਲ ਸਵਾਲ ਇਹੀ ਹੈ, ਲੋਕ ਵੀ ਇਹੀ ਚਾਹ ਰਹੇ ਨੇ ਕਿ ਆਖਰ ਇਸ ਸ਼ਖਸ ਵੱਲੋਂ ਗੋਲੀ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ ਹੈ।
ਹੂੰ
ਹੁਣ ਹੁਣ ਸਵਾਲ ਅਸੀਂ ਵੀ ਦਰਸ਼ਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਸ਼ਖਸ ਹੈ ਬੇਸ਼ੱਕ ਗੁਰਸਿੱਖ ਹੈ, ਪਰ ਵੱਖ-ਵੱਖ ਮਾਮਲਿਆਂ ਦੇ ਵਿੱਚ ਜਿਹੜਾ ਇਨਵੋਲਵ ਹੈ, ਪਰ ਇਸ ਸ਼ਖਸ ਨੇ ਅਜਿਹਾ ਕੰਮ ਕਰਨ ਦੀ ਕੋਸ਼ਿਸ਼ ਕਿਉਂ ਕੀਤੀ ਹੈ?
ਜੀ ਜੀ ਹੂੰ
ਕਿਉਂਕਿ ਤੁਸੀਂ ਜਿਹੜਾ ਪਿੱਛੇ ਥੋੜਾ ਆਪਾਂ ਝਾਤ ਮਾਰੀ ਹੈ, ਜਦੋਂ ਸਿੰਘ ਸਾਹਿਬਾਨਾਂ ਵੱਲੋਂ ਜਿਹੜਾ ਹੁਕਮ ਆ ਸੁਣਾਇਆ ਗਿਆ ਸੀ ਕਿ ਹਾਂ ਤੇ ਨਾ ਦੇ ਵਿੱਚ ਜਵਾਬ ਦੇਣਾ, ਉਹ ਤੁਸੀਂ ਵੀ ਸੁਣਿਆ, ਆਪਾਂ ਦਰਸ਼ਕਾਂ ਨੂੰ ਵੀ ਦਿਖਾਇਆ।
ਬਿਲਕੁਲ। ਹੂੰ
ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤਾਂ ਸਿੰਘ ਸਾਹਿਬਾਨ ਨੇ ਪੁੱਛਿਆ ਵੀ ਤੁਹਾਡੇ ਰਾਜ ਦੇ ਵਿੱਚ ਹੋਈਆਂ, ਤਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਹਾਂ।
ਹੂੰ
ਉਹਨਾਂ ਨੇ ਨਾ ਤਾਂ ਕਹੀ ਨਹੀਂ, ਹਾਂ ਹੀ ਕਿਹਾ।
ਬਿਲਕੁਲ, ਆਪਣੇ ਗੁਨਾਹ ਕਬੂਲੇ ਨੇ।
ਤੁਸੀਂ ਵੀ ਸੁਣਿਆ ਕਬੂਲੇ ਨੇ। ਤੇ ਦੂਜੀ ਗੱਲ ਕੀਤੀ ਜਾਵੇ, ਡੇਰਾ ਡੇਰਾ ਮੁਖੀ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ ਹੈ, ਉਹ ਤੁਹਾਡੀ ਸਰਕਾਰ ਦੇ ਵਿੱਚ ਤੁਸੀਂ ਜਿਹੜਾ ਇਸ ਨੂੰ ਨਾਕਾਮ ਰਹੇ ਹੋ।
ਹੂੰ
ਹਾਂ, ਉਸਨੇ ਹਾਂ ਦੇ ਵਿੱਚ ਜਿਹੜਾ ਹੁੰਗਾਰਾ ਭਰਿਆ, ਨਾ ਤੇ ਨਾ ਸ਼ਬਦ ਤਾਂ ਉਹਨਾਂ ਵੱਲੋਂ ਕਿਹਾ ਹੀ ਨਹੀਂ ਗਿਆ।
ਹੂੰ
ਤੇ ਤੀਜੀ ਜਿਹੜੀ ਗੱਲ ਤੀਜੀ ਜਿਹੜੀ ਗੱਲ ਹੈ, ਕਿਉਂਕਿ ਆਪਾਂ ਦੇਖਿਆ ਪੰਜਾਬ ਦੀ ਗੱਲ ਕੀਤੀ ਹੈ, ਵੱਖ-ਵੱਖ ਥਾਵਾਂ ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਸਿੱਟਾਂ ਬਣੀਆਂ, ਸਿੱਟਾਂ ਤੋਂ ਬਾਅਦ ਜਿਹੜਾ ਕੋਈ ਵੀ ਸਿੱਟਾ ਅਜੇ ਤੱਕ ਨਹੀਂ ਲਿਖਿਆ ਨਿਕਲਿਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਨੇ ਖਿਲਾਰੇ ਗਏ ਸਨ, ਤਾਂ ਜਿਹੜਾ ਉਸ ਤੋਂ ਬਾਅਦ ਕੋਈ ਵੀ ਜਿਹੜਾ ਇਨਸਾਫ ਹੈ ਸੰਗਤਾਂ ਨੂੰ ਨਹੀਂ ਮਿਲਿਆ, ਕਿਉਂਕਿ ਸੰਗਤਾਂ ਚਾਹੁੰਦੇ ਸਨ ਵੀ ਸਾਨੂੰ ਇਨਸਾਫ ਮਿਲੇ, ਕਿਉਂਕਿ ਸੰਗਤਾਂ ਵੀ ਅੱਕ ਚੁੱਕੀਆਂ ਸਨ ਕਿ ਜਿਹੜੀ ਸਿੱਟ ਬਣਦੀ ਆ, ਸਿੱਟ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ, ਸਰਕਾਰਾਂ ਜਿਹੜੀਆਂ ਨੇ ਕਹਿ ਦਿੰਦੀਆਂ ਨੇ ਵੀ ਹਾਂ ਇਨਸਾਫ ਮਿਲੇਗਾ, ਇਨਸਾਫ ਮਿਲੇਗਾ, ਪਰ ਇਨਸਾਫ ਜਿਹੜਾ ਨਹੀਂ ਮਿਲਿਆ।
ਜੀ ਹੂੰ ਹੂੰ ਹੂੰ
ਜੋ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਸ਼ਾਇਦ ਇਹਦੇ ਦਿਮਾਗ ਦੇ ਵਿੱਚ ਹੋਵੇ ਕਿ ਇਸ ਨੇ ਇਹ ਕਬੂਲ ਲਿਆ ਹੈ ਕਿ ਇਹ ਗੁਨਾਹਗਾਰ ਹੈ।
ਹੂੰ ਕੀ ਇਹ ਦੁੱਖ ਹੋ ਸਕਦਾ ਉਸਦੇ ਮਨ ਦੇ ਵਿੱਚ ਕਿ ਬੇਅਦਬੀਆਂ ਕੀਤੀਆਂ, ਬੇਅਦਬੀਆਂ ਕਰਵਾਈਆਂ ਜਾਂ ਜੋ ਵੀ ਅਕਾਲੀ ਸਰਕਾਰ ਸਮੇਂ ਹੋਇਆ?
ਬਿਲਕੁਲ ਹਾਂ, ਬਿਲਕੁਲ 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 ਤੁਸੀਂ ਈਸ਼ਾ ਜੀ ਬਿਲਕੁਲ ਠੀਕ ਕਹਿ ਰਿਹਾ। ਇਸ ਮਨ ਕਰਕੇ ਜਿਹੜਾ ਉਹ ਉਸ ਨੂੰ ਲੈ ਇੱਕ ਭਾਵਨਿਕ ਜਿਹੜੀ ਹੈ ਭਾਵਨਾ ਨੂੰ ਲੈ ਕੇ ਠੇਸ ਪਹੁੰਚੀ ਹੈ।
ਹੂੰ
ਬੇਸ਼ੱਕ ਸਿੱਖ ਕੌਮ ਨੂੰ ਸਾਰੀਆਂ ਠੇਸ ਠੇਸ ਪਹੁੰਚੀ ਹੈ, ਪਰ ਇਹਦਾ ਇੱਕ ਦਾਇਰਾ ਕੀ ਸੀ, ਕਿਉਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ? ਪਰ ਜਿਹੜੇ ਵਿਰੋਧੀ ਨੇ ਗੱਲ ਕਹਿ ਰਹੇ ਨੇ ਕਿ ਇਹ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਜਿਹੜਾ ਇਹ ਇਲਜ਼ਾਮ ਜਿਹੜੇ ਨੇ ਲਗਾਇਆ ਜਾ ਰਿਹਾ ਵੀ ਉਸ ਏਰੀਏ ਦੇ ਰਹਿਣ ਵਾਲਾ, ਉਹਦੀ ਜਾਂਚ ਜਿਹੜੀ ਹੋਣੀ ਚਾਹੀਦਾ ਸੀ।
ਹੂੰ
ਇਹ ਨਹੀਂ ਕਹਿ ਰਹੇ ਸੁਖਜਿੰਦਰ ਸਿੰਘ ਰੰਧਾਵਾ ਨੇ ਕਰਵਾਇਆ ਹੋਵੇਗਾ ਜਾਂ ਸੁਖਜਿੰਦਰ ਸਿੰਘ ਰੰਧਾਵਾ ਦਾ ਹੱਥ ਹੈ, ਇਹ ਅਸੀਂ ਨਹੀਂ ਕਹਿ ਰਹੇ।
ਹੂੰ ਹੂੰ
ਇਹ ਅਸੀਂ ਕਹਿ ਰਹੇ ਵੀ ਜਿਹੜਾ ਅਕਾਲੀ ਦਲ ਵੱਲੋਂ ਜਿਹੜਾ ਕਿਹਾ ਗਿਆ ਵੀ ਜਾਂਚ ਹੋਣੀ ਚਾਹੀਦੀ ਹੈ, ਵੀ ਉਹਨਾਂ ਦੇ ਏਰੀਏ ਦਾ ਬੰਦਾ ਵੀ ਕੱਲ ਕਾਂਗਰਸ ਨਾਲ ਸੰਬੰਧ ਰੱਖਦਾ ਤੇ ਪਰਿਵਾਰਕ ਵੀ ਜਿਹੜਾ ਪਿਛੋਕੜ ਹੈ ਕਾਂਗਰਸੀ ਹੈ, ਉਹਦੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ।
ਜੀ ਹੂੰ
ਹੁਣ ਦੂਜਾ ਸਵਾਲ ਹੈ, ਜਿਹੜੀਆਂ ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਦੀ ਗੱਲ ਕੀਤੀ ਹੈ, ਜਿਹੜੇ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਤਾਂ ਉਹਨਾਂ ਵੱਲੋਂ ਨਿਖੇਧੀ ਕੀਤੀ ਗਈ।
ਹੂੰ ਜੀ ਹੂੰ
ਉਹਨਾਂ ਨੇ ਕਿਹਾ ਕਿ ਵੀ ਜਿਹੜੀ ਗੋਲੀ ਆ ਉਹ ਚਲਾਈ ਗਈ ਆ, ਉਹ ਸੁਖਬੀਰ ਸਿੰਘ ਬਾਦਲ ਤੇ ਗੋਲੀ ਨਹੀਂ ਚਲਾਈ ਗਈ, ਕਿਉਂਕਿ ਉਹ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਡਿਪਟੀ ਮੁੱਖ ਮੰਤਰੀ ਦੇ ਤੌਰ ਤੇ ਸੇਵਾ ਨਹੀਂ ਨਿਭਾ ਰਹੇ।
ਬਿਲਕੁਲ। ਹੂੰ ਹੂੰ
ਉਹ ਜਿਵੇਂ ਆਮ ਤੌਰ ਤੇ ਦਰਬਾਰ ਸਾਹਿਬ ਵਿਖੇ ਜਿਹੜੇ ਨੇ ਸੇਵਾਦਾਰ ਸੇਵਾ ਨਿਭਾਉਂਦੇ ਨੇ, ਉਸ ਤਰੀਕੇ ਦੀ ਅੱਗੇ।
ਹੂੰ ਨਿਮਾਣੇ ਸਿੱਖ ਵਜੋਂ ਸੇਵਾ ਨਿਭਾ ਰਹੇ ਨੇ।
ਬਿਲਕੁਲ, ਜੇਕਰ ਕਹਿੰਦੇ ਉਹ ਸੁਖਬੀਰ ਸਿੰਘ ਬਾਦਲ ਤੇ ਗੋਲੀ ਲੱਗੀ, ਸਾਡੇ ਜਿਹੜਾ ਅਕਾਲ ਤਖਤ ਦੇ ਸਿੰਘ ਸਾਹਿਬਾਨ ਜਿਹੜੇ ਕਿ ਉਹਨਾਂ ਵੱਲੋਂ ਬਿਆਨ ਆਇਆ ਕਿ ਜਿਹੜੇ ਸੇਵਾਦਾਰ ਨੇ ਤਾਂ ਉਹਨਾਂ ਦੇ ਗੋਲੀ ਲੱਗੀ ਹੈ, ਸਾਡੇ ਜਿਹੜੀ ਸਿੱਖ ਭਾਵਨਾ ਨੂੰ ਠੇਸ ਪਹੁੰਚੀ ਹੈ ਵੀ ਸਰਕਾਰਾਂ ਨੂੰ ਸੁਚੇਤ ਹੋਣਾ ਚਾਹੀਦਾ, ਇਹਦੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ ਵੀ ਜਿਸ ਸ਼ਖਸ ਵੱਲੋਂ ਗੋਲੀ ਚਲਾਈ ਗਈ ਹੈ, ਜਿਹਦੇ ਪਿੱਛੇ ਮਾਸਟਰਮਾਈਂਡ ਕੀ ਹੈ, ਇਹ ਕਿਸ ਦੇ ਸ਼ਾਹ ਦੇ ਉੱਪਰ ਆਇਆ ਤੇ ਪਹਿਲਾਂ ਵੀ ਜਿਹੜਾ ਰੈਕੀ ਕਰਕੇ ਗਿਆ, ਤਾਂ ਕਿਉਂ ਇਹ ਇਹ ਸ਼ਖਸ ਨੇ ਕੰਮ ਕੀਤਾ, ਉਹਦੀ ਜਿਹੜੀ ਜਾਂਚ ਆ ਪੰਜਾਬ ਸਰਕਾਰ ਕਰਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ।
ਹੂੰ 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 ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵੀ ਬਿਆਨ ਸਾਹਮਣੇ ਆਇਆ, ਉਹਨਾਂ ਨੇ ਵੀ ਇਸ ਘਟਨਾ ਦੀ ਨਿਖੇਧੀ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਪੁਲਿਸ ਦੀ ਮੁਸਤੈਦੀ ਦੇ ਸਦਕਾ ਹੀ ਬਚਾਅ ਹੋਇਆ, ਤਾਂ ਉਹਨਾਂ ਨੇ ਪੰਜਾਬ ਪੁਲਿਸ ਦੀ ਵੀ ਸ਼ਲਾਘਾ ਕੀਤੀ ਹੈ।
ਬਿਲਕੁਲ ਬਿਲਕੁਲ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਗੱਲ ਕੀਤੀ ਜਾਵੇ, ਤੁਸੀਂ ਪਹਿਲੇ ਜ਼ਿਕਰ ਕਰ ਚੁੱਕੇ ਹੋ, ਜਿਹੜਾ ਉਹਨਾਂ ਨੇ ਸ਼ਲਾਘਾ ਕੀਤੀ ਹੈ ਤੇ ਨਾਲੇ ਕਿ ਨਿਖੇਧੀ ਗਿਆ ਵੀ ਜਿਹੜਾ ਧਾਰਮਿਕ ਸਥਾਨ ਦੇ ਵਿੱਚ ਅਜਿਹਾ ਜਿਹੜਾ ਵਾਕਿਆ ਹੋਣਾ ਕਿਤੇ ਨਾ ਕਿਤੇ ਸ਼ਰਮਨਾਕ ਹੈ।
ਹੂੰ
ਪਰ ਦੂਜੇ ਪਾਸੇ ਜੇਕਰ ਉੱਥੇ ਦੇ ਸੀਪੀ ਦੀ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ, ਹਾਂ ਜੀ, ਉਹਨਾਂ ਵੱਲੋਂ ਵੀ ਕਿਹਾ ਗਿਆ ਵੀ ਸਾਡੇ ਜਿਹੜੇ ਮੁਲਾਜ਼ਮ ਨੇ ਅਸੀਂ ਵੱਖ-ਵੱਖ ਵਰਦੀਆਂ ਦੇ ਵਿੱਚ ਤੈਨਾਤ ਕੀਤੇ ਹੋਏ ਨੇ, ਖਾਸੀ ਜਿਹੜੀ ਹੈ ਫੋਰਸ ਲਗਾਈ ਹੋਈ ਹੈ, ਫੋਰਸ ਜਿਹੜੀ ਹੈ ਲਗਾਤਾਰ ਉੱਥੇ ਰਹਿੰਦੀ ਹੈ, ਕਿਉਂਕਿ ਅਸੀਂ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਵੀ ਲੱਖਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਆ ਉਹ ਆਉਂਦੀ ਹੈ, ਸਗੋਂ ਪੰਜਾਬ 'ਚ ਨਹੀਂ ਸਗੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤ ਆ, ਪੂਰੇ ਭਾਰਤ ਦੀ ਗੱਲ ਕੀਤੀ ਜਾਵੇ, ਦੇਸ਼ਾਂ ਵਿਦੇਸ਼ਾਂ ਦੀ ਤੋਂ ਗੱਲ ਕੀਤੀ ਜਾਵੇ, ਬਹੁਤ ਸੰਗਤ।
ਗੁਰਪ੍ਰੀਤ ਸਿੰਘ ਭੁੱਲ ਜੀ। ਹੂੰ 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 ਤੇ ਅਮਰਜੀਤ, ਇਹ ਨਹੀਂ ਹੋਣਾ ਸੀ ਕਿ ਚੈਕਿੰਗ ਦੀ ਵੀ ਵਿਵਸਥਾ ਹੋਣੀ ਚਾਹੀਦੀ ਹੈ, ਜਿਵੇਂ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ?
ਜੀ ਨੇ ਜੀ ਮਾਫ ਕਰਨਾ, ਕਿਉਂਕਿ ਗੁਰੂ ਘਰ ਦੇ ਵਿੱਚ ਜਾਣ ਦੇ ਲਈ ਕੋਈ ਚੈਕਿੰਗ ਦੀ ਏਦਾਂ ਦਾ ਕੋਈ ਜਿਹੜਾ ਨਹੀਂ ਹੋ ਸਕਦਾ, ਕਿਉਂਕਿ ਨਾ ਚੈਕਿੰਗ ਜਿਹੜੀ ਹੈ ਦਰਬਾਰ ਸਾਹਿਬ ਤੋਂ ਬਾਰ-ਬਾਰ ਹੋ ਸਕਦੀ ਹੈ। ਬੇਸ਼ੱਕ ਉੱਥੇ ਜਿਹੜੇ ਸੇਵਾਦਾਰ ਲੱਗੇ ਹੋਏ ਨੇ ਆਪਣੇ ਤੌਰ ਤੇ ਜਿਹੜਾ ਉਹ ਕਈ ਵਾਰ ਚੈੱਕ ਵੀ ਕਰਦੇ ਨੇ, ਕਿਉਂਕਿ ਐਸਜੀਪੀਸੀ ਵੱਲੋਂ ਜਿਹੜਾ ਟਾਸਕ ਫੋਰਸ ਆ ਉਹ ਤਿਆਰ ਕੀਤੀ ਗਈ ਹੈ, ਉਹ ਆਪਣੇ ਸੇਵਾਦਾਰ ਦੇ ਤੌਰ ਤੌਰ ਤੇ ਜਿਹੜੀ ਸੇਵਾ ਨਿਭਾਉਂਦੀ ਹੈ। ਜੇਕਰ ਕੋਈ ਉਹਨਾਂ ਨੂੰ ਲੱਗਦਾ ਵੀ ਆ ਸ਼ੱਕ ਹੈ ਵੀ ਜਾਂ ਕੋਈ ਇੱਦਾਂ ਦਾ ਵਿਅਕਤੀ ਹੈ, ਤਾਂ ਉਸਦੀ ਜਿਹੜੀ ਜ਼ਰੂਰ ਆ ਉਹ ਚੈਕਿੰਗ ਵੀ ਕੀਤੀ ਜਾਂਦੀ ਹੈ, ਕਿਉਂਕਿ ਤੁਸੀਂ ਦੇਖਿਆ ਬਹੁਤ ਅਜਿਹੇ ਮਾਮਲੇ ਜਿਹੜੇ ਨੇ ਹਰਿਮੰਦਰ ਸਾਹਿਬ ਦੇ ਵਿੱਚ ਆਏ ਨੇ, ਜਦੋਂ ਕੋਈ ਬੀੜੀਆਂ ਦੇ ਬੀੜੀਆਂ ਸਿਗਰਟਾਂ ਲੈ ਕੇ ਅੰਦਰ ਜਾਣ ਦੀ ਕੋਸ਼ਿਸ਼ ਕਰਦਾ ਤਾਂ ਉਸ ਨੂੰ ਰੋਕ ਲਿਆ ਜਾਂਦਾ, ਤਾਂ ਅਜਿਹੀਆਂ ਤਸਵੀਰਾਂ ਵੀ ਤੁਸੀਂ ਦੇਖਿਆ ਬਿਲਕੁਲ ਸਾਹਮਣੇ ਆਈਆਂ ਨੇ, ਤਾਂ ਉਸ ਨੂੰ ਕਢਾ ਦਿੱਤੀਆਂ ਜਾਂਦੀਆਂ ਨੇ।
ਹੂੰ ਜੀ
ਇੱਦਾਂ ਦੀ ਕੋਈ ਗੱਲ ਨਹੀਂ ਹੈ ਵੀ ਚੈਕਿੰਗ ਨਹੀਂ ਹੁੰਦੀ, ਤੇ ਚੈਕਿੰਗ ਵੀ ਹੁੰਦੀ ਹੈ, ਪਰ ਸਵਾਲ ਇਹ ਹੈ ਵੀ ਉਸ ਸ਼ਖਸ ਵੱਲੋਂ ਇਹ ਇਹ ਜਿਹੜਾ ਕਦਮ ਹੈ ਕਿਉਂ ਚੁੱਕਿਆ ਗਿਆ, ਇਹਦੇ ਪਿੱਛੇ ਮਾਸਟਰਮਾਈਂਡ ਕੌਣ ਹੈ, ਕਿਸੇ ਕਿਹਦੀ ਸ਼ਾਹ ਦੇ ਉੱਪਰ ਆਇਆ, ਕਿ ਉੱਥੇ ਤੱਕ ਪਹੁੰਚਣ ਪਹੁੰਚ ਪਹੁੰਚ ਕਿਵੇਂ ਗਿਆ।
ਜੀ ਬਿਲਕੁਲ।
ਅੱਛਾ, ਨਾਲ ਦੂਜਾ ਇਹ ਵੀ ਸਵਾਲ ਹੈ, ਜਦੋਂ ਇੰਨੇ ਜਿਹੜੇ ਕੇਸ ਦਰਜ ਹੋਣ ਪਰ ਉਸ ਬੰਦੇ ਕੋਲ ਪਿਸਟਲ ਹੋਵੇ, ਕਿਹਦੀ ਪਿਸਟਲ ਲੈ ਕੇ ਆਇਆ, ਉਹ ਉਹ ਜਿਹੜਾ ਵੈਪਨ ਕਿਹਦਾ ਸੀ, ਇਹ ਵੀ ਜਿਹੜੀ ਪੁਲਿਸ ਆ ਉਹ ਕਿਤੇ ਨਾ ਕਿਤੇ ਜਾਂਚ ਕਰ ਰਹੀ ਹੈ।
ਹੂੰ ਹੂੰ
ਪਰ ਜਿਹੜਾ ਹੁਣ ਲੱਗਦਾ ਮੈਨੂੰ ਜਲਦ ਜਿਹੜਾ ਪੁਲਿਸ ਜਿਹੜਾ ਜਲਦ ਕੁਝ ਘੰਟੇ ਤੱਕ ਜਿਹੜਾ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਸਾਰੀ ਜਿਹੜੀ ਹੈ ਉਹ ਦੁੱਧ ਦਾ ਦੁੱਧ ਜਿਹੜਾ ਪਾਣੀ ਦਾ ਪਾਣੀ ਕਰ ਦੋ ਵੀ ਕਿੱਥੋਂ ਸ਼ਖਸ ਆਇਆ, ਕਿਹਦੀ ਸ਼ਾਹ ਦੇ ਉੱਪਰ ਆਇਆ, ਕਿਉਂਕਿ ਕੁਝ ਤਾਂ ਡਿਟੇਲ ਮਿਲ ਚੁੱਕੀ ਹੈ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਵੀ ਕਿਹੜੇ ਕਿਹੜੇ ਕੇਸਾਂ ਦੇ ਵਿੱਚ ਨਾਮ ਜਾਂਦਾ ਵੀ ਇਹਦੇ ਪਿੱਛਾ ਪਿਛੋਕੜ ਕੀ ਹੈ ਇਹਦਾ, ਉਹ ਆਪਾਂ ਨੂੰ ਪਤਾ ਹੀ ਹੈ, ਕਿਉਂਕਿ ਇਹਦਾ ਰਿਕਾਰਡ ਜਿਹੜਾ ਬੋਲ ਰਿਹਾ ਪੁਲਿਸ ਜਿਹੜਾ ਦੱਸ ਹੀ ਦਿੱਤਾ ਤੁਹਾਨੂੰ ਰਿਕਾਰਡ ਕੀ ਹੈ ਉਹ।
ਹੂੰ ਬਿਲਕੁਲ। ਹੂੰ ਜੀ।
ਇਹ ਜਿਹੜਾ ਮਾਮਲਾ ਉਹ ਸਾਹਮਣੇ ਜਿਹੜਾ ਸਵੇਰ ਤੋਂ ਜਿਹੜਾ ਇਸ ਕਰਕੇ ਜਿਹੜਾ ਲਗਾਤਾਰ ਆ ਰਿਹਾ। ਰਾਜਨੀਤਿਕ ਪਾਰਟੀਆਂ ਆਪਣੇ ਤੌਰ ਤੇ ਨਿਖੇਧੀ ਕਰ ਰਹੀਆਂ ਨੇ, ਧਾਰਮਿਕ ਸ਼ਖਸੀਅਤਾਂ ਵੀ ਨਿਖੇਧੀ ਕਰ ਰਹੀਆਂ ਨੇ।
ਬਿਲਕੁਲ।
ਕਿਉਂਕਿ ਨਿਖੇਧੀ ਕਰਨੀ ਬਣਦੀ ਵੀ ਹੈ, ਕਿਉਂਕਿ ਜਿਹੜੇ ਲੋਕ ਨੇ ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਂਦੇ ਨੇ, ਉਹ ਤਾਂ ਇੱਕ ਆਸਥਾ ਲੈ ਕੇ ਜਾਂਦੇ ਨੇ ਉੱਥੇ, ਵੀ ਰੂਹਾਨੀਅਤ ਦਾ ਕੇਂਦਰ ਹੈ ਉੱਥੇ ਜੀ।
ਹੂੰ ਜੀ। ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਅਮਰਜੀਤ ਜੀ ਤਮਾਮ ਜਾਣਕਾਰੀ ਦੇਣ ਦੇ ਲਈ।
Thank you.
ਤਾਂ ਘਟਨਾ ਬਾਰੇ ਤੁਹਾਨੂੰ ਸਭ ਨੂੰ ਪਤਾ ਹੀ ਹੈ, ਸਕਰੀਨ ਤੇ ਤੁਸੀਂ ਵੀਡੀਓਜ਼ ਵੀ ਦੇਖ ਸਕਦੇ ਹੋ। ਜਿਹੜਾ ਹਮਲਾ ਕੀਤਾ ਗਿਆ ਇੱਕ ਸ਼ਖਸ ਦੇ ਵੱਲੋਂ, ਨਰੈਣ ਸਿੰਘ ਚੌੜਾ ਦੇ ਵੱਲੋਂ ਹਮਲਾ ਕੀਤਾ ਗਿਆ। ਹਾਲਾਂਕਿ ਜਾਂਚ ਦੀ ਮੰਗ ਹਰ ਕੋਈ ਕਰ ਰਿਹਾ, ਭਾਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਉਹਨਾਂ ਦੇ ਵੱਲੋਂ ਵੀ ਨਿਖੇਧੀ ਕੀਤੀ ਗਈ ਹੈ, ਐਸਜੀਪੀਸੀ ਦੇ ਪ੍ਰਧਾਨ ਦੇ ਵੱਲੋਂ ਵੀ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਲੀਡਰ ਸਹਿਬਾਨਾਂ ਦੇ ਵੱਲੋਂ ਵੀ ਅਤੇ ਹੋਰਨਾਂ ਪਾਰਟੀਆਂ ਦੇ ਆਗੂਆਂ ਦੇ ਵੱਲੋਂ, ਭਾਵੇਂ ਉਹ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਹੋਣ ਜਾਂ ਫਿਰ ਮਨਜਿੰਦਰ ਸਿਰਸਾ ਹੋਣ ਜਾਂ ਫਿਰ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ, ਤਾਂ ਇਸ ਘਟਨਾ ਦੀ ਨਿਖੇਧੀ ਕੀਤੀ ਗਈ ਹੈ ਤੇ ਜਾਂਚ ਦੀ ਮੰਗ ਹਰ ਕੋਈ ਕਰ ਰਿਹਾ। ਤਾਂ ਹੁਣ ਦੇਖਣਾ ਹੋਵੇਗਾ ਕਿ ਜਾਂਚ ਪੜਤਾਲ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ ਵੱਡੇ ਖੁਲਾਸੇ ਹੋਣਗੇ। ਤਾਂ ਇਸ ਮਾਮਲੇ ਸੰਬੰਧੀ ਪਲ ਪਲ ਦੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ Chardikla Time TV. ਧੰਨਵਾਦ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।